ਨਾ ਪ੍ਰਬੰਧਕ ਕਮੇਟੀ ਕਿਤੇ ਦਿਸਦੀ ਆ, ਨਾ ਕਿਤੇ ਤੁਹਾਡਾ ਅਕਾਲੀ ਦਲ ਦਿਸਦਾ। ਸਾਰਾ ਕੁਝ ਤਹਿਸ ਨਹਿਸ ਕਰ ਦਿੱਤਾ ਇਸ ਬੰਦੇ ਨੇ ਕਿ ਜੇ ਹੋਵੇ ਤੇ ਮੇਰਾ ਖਾਨਦਾਨ ਕਿਹੜਾ ਆਇਆ? ਮਜੀਠੀਏ ਸਰਦਾਰਾਂ ਦਾ ਗਲ ਵੱਢ ਕੇ ਤੇ ਲੈ ਆਂਦੇ ਮਜੀਠੀਏ, ਜਿਹੜੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਖਾ ਗਏ, ਜਿਹੜੇ ਅੰਗਰੇਜ਼ਾਂ ਦੇ ਟਾਊਟ ਬਣ ਕੇ ਕੌਮ ਨਾਲ ਗਦਾਰੀ ਕਰਦੇ ਰਹੇ। ਕਿਰਪਾ ਕਰੋਗੇ, ਯਕੀਨ ਕਰੋਗੇ ਸਾਡੇ ਤੇ, ਤੇ ਅਸੀਂ ਪੰਥ ਤੇ ਗ੍ਰੰਥ ਦਾ ਸਿਧਾਂਤ ਅਕਾਲ ਤਖਤ ਤੇ ਇੱਕ ਹਫ਼ਤੇ ਦੇ ਵਿੱਚ ਸੁਤੰਤਰ ਰੂਪ 'ਚ ਲਾਗੂ ਕਰਾਂਗੇ। ਇਹ ਗੁਰੂ ਸਾਹਿਬ ਜੀ ਦੀ ਪਵਿੱਤਰ ਅਜ਼ਮਤ, ਦਸਮ ਪਾਤਸ਼ਾਹ ਦੇ ਹੁਕਮ, ਮੇਰੀ ਆਤਮਾ ਗ੍ਰੰਥ ਵਿੱਚ, ਪ੍ਰਾਣ ਪੰਥ ਵਿੱਚ। ਮੇਰੀ ਆਤਮਾ ਦੇ ਦਰਸ਼ਨ ਕਰਨੇ ਹੋਣ ਤੇ ਗੁਰੂ ਗ੍ਰੰਥ ਸਾਹਿਬ ਜੀ ਨੂੰ ਪੜ੍ਹਿਓ, ਮੇਰੇ ਸਰੀਰ ਦੇ ਦਰਸ਼ਨ ਕਰਨੇ ਹੋਣ ਤੇ ਪੰਜਾਂ ਚੋਂ ਕਰਿਓ। ਉਹ ਗੁਰੂ ਸਾਹਿਬ ਜੀ ਨੇ ਜਿਨ੍ਹਾਂ ਪੰਜਾਂ ਨੂੰ ਗੁਰੂ ਦਾ ਰੁਤਬਾ ਦਿੱਤਾ, ਗੁਰਿਆਈ ਦੇ ਅਧਿਕਾਰ ਦਿੱਤੇ, ਉਹਨਾਂ ਪੰਜਾਂ ਨੂੰ ਨਿਗੁਰੇ ਨੇ ਆਪਣਾ ਨੌਕਰ ਬਣਾ ਲਿਆ। ਤੁਹਾਡੇ ਸਾਹਮਣੇ ਆ ਸਾਰਾ ਕੁਝ। ਮੈਂ ਤਾਂ 25 ਸਾਲ ਤੋਂ ਦੁਹਾਈ ਦੇ ਰਿਹਾ ਤੁਹਾਨੂੰ, ਪਰ ਹੁਣ ਤੁਹਾਡੇ ਸਾਹਮਣੇ ਆ ਸਾਰਾ ਕੁਝ। ਨਾ ਪੰਜ ਪਿਆਰੇ ਕਿਤੇ ਦਿਸਦੇ ਜੇ, ਨਾ ਅਕਾਲ ਤਖਤ ਦਾ ਕਨਸੈਪਟ ਦਿਸਦਾ, ਨਾ ਪ੍ਰਬੰਧਕ ਕਮੇਟੀ ਕਿਤੇ ਦਿਸਦੀ ਆ, ਨਾ ਕਿਤੇ ਤੁਹਾਡਾ ਅਕਾਲੀ ਦਲ ਦਿਸਦਾ। ਸਾਰਾ ਕੁਝ ਤਹਿਸ ਨਹਿਸ ਕਰ ਦਿੱਤਾ ਇਸ ਬੰਦੇ ਨੇ ਕਿ ਜੇ ਹੋਵੇ ਤੇ ਮੇਰਾ ਪਰਿਵਾਰ ਹੋਵੇ, ਜੇ ਹੋਵਾਂ ਤੇ ਮੈਂ ਹੋਵਾਂ, ਨਹੀਂ ਤੇ ਕੋਈ ਨਾ ਹੋਵੇ। ਇਹ ਗੁਰੂ ਸਾਹਿਬ ਜੀ ਦਾ ਮਿਸ਼ਨ ਨਹੀਂ ਸੀ। ਗੁਰੂ ਸਾਹਿਬ ਜੀ ਦਾ ਮਿਸ਼ਨ ਸੀ ਪੰਥ ਵਸੇ, ਮੈਂ ਉਜੜਾਂ ਮਨ ਚੌਕ ਅੰਧੇਰਾ। ਗੁਰੂ ਸਾਹਿਬ ਦੀ ਭਾਵਨਾ ਕਿ ਪੰਥ ਵਸੇ ਤੇ ਇਸ ਬੰਦੇ ਦੀ ਭਾਵਨਾ ਕਿ ਪੰਥ ਭਾਵੇਂ ਖੂਹ 'ਚ ਪਵੇ, ਮੇਰਾ ਪਰਿਵਾਰ ਵਸੇ। ਚੰਗੇ ਚੰਗੇ ਬੰਦੇ ਲੀਡਰ ਜਿਹੜੇ ਨੇ, ਲਾਲਪੁਰਾ ਵਰਗੇ, ਉੱਬੋਕੇ ਵਰਗੇ, ਵਡਾਲਾ ਵਰਗੇ, ਕੁਲਦੀਪ ਸਿੰਘ ਵਡਾਲਾ ਵਰਗੇ, ਸੁਖਜਿੰਦਰ ਸਿੰਘ ਵਰਗੇ, ਤਲਵੰਡੀ ਵਰਗੇ, ਟੌਹੜੇ ਵਰਗੇ ਖਾ ਗਿਆ। ਲਿਆਂਦਾ ਕਿਹਨੂੰ? ਜਵਾਈ ਨੂੰ। ਜਵਾਈ ਨੂੰ ਲਿਆਂਦਾ ਜਿਹਦਾ ਖਾਨਦਾਨ ਕਾਂਗਰਸੀ। ਦੂਸਰਾ ਖਾਨਦਾਨ ਕਿਹੜਾ ਆਇਆ? ਮਜੀਠੀਏ ਸਰਦਾਰਾਂ ਦਾ ਗਲ ਵੱਢ ਕੇ ਤੇ ਲੈ ਆਂਦੇ ਮਜੀਠੀਏ, ਜਿਹੜੇ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਨੂੰ ਖਾ ਗਏ, ਜਿਹੜੇ ਅੰਗਰੇਜ਼ਾਂ ਦੇ ਟਾਊਟ ਬਣ ਕੇ ਕੌਮ ਨਾਲ ਗਦਾਰੀ ਕਰਦੇ ਰਹੇ, ਜਿਹੜੇ ਕਾਂਗਰਸ ਨਾਲ ਮਿਲ ਕੇ ਟੌਟੀ ਕਰਦੇ ਰਹੇ। ਤੇ ਅੱਜ ਤੁਸੀਂ ਦੇਖੋ, ਆ ਪੰਥ ਬਣ ਗਏ। ਸਾਡਾ ਕਮਾਇਆ ਹੋਇਆ ਇੱਕ ਇਤਿਹਾਸ ਜਿਹੜਾ ਖਾਲਸਾ ਕਾਲਜ, ਉਹ ਖਾਲਸਾ ਕਾਲਜ ਵੀ ਅੱਜ ਉਹਨਾਂ ਦੇ ਕਬਜ਼ੇ 'ਚ ਆ ਚੁੱਕਾ ਜੀ। ਮੈਂ ਤੁਹਾਨੂੰ ਬਹੁਤ ਵਾਰੀ ਦੱਸ ਚੁੱਕਾ ਕਿ ਖਾਲਸਾ ਕਾਲਜ ਸਿੱਖਾਂ ਨੇ ਦਾਨ ਦੇ ਕੇ ਬਣਾਇਆ। ਜਦੋਂ ਇੱਕ ਲਹਿਰ ਚੱਲੀ ਸੀ, ਚਾਰ ਸਿੱਖ ਈਸਾਈ ਬਣੇ ਸੀ 1873 ਦੇ ਵਿੱਚ, ਉਦੋਂ ਸਿੰਘ ਸਭਾ ਲਹਿਰ ਚੱਲੀ, ਉਦੋਂ ਇਹ ਕਾਲਜ ਬਣਿਆ।
ਖਾਲਸਾ ਕਾਲਜ ਅੰਮ੍ਰਿਤਸਰ ਉਦੋਂ ਬਣਿਆ, ਬੇਰਿੰਗ ਕਾਲਜ ਬਟਾਲਾ ਉਦੋਂ ਬਣਿਆ, DAV college. ਇਹ ਤਿੰਨ ਕਾਲਜ ਬਣੇ, ਉਹ ਕਾਲਜ ਤੇ ਦੁਨੀਆ ਤੱਕ ਫੈਲ ਗਏ। ਸਾਡਾ ਇਹ ਕਾਲਜ ਜਿਹੜਾ ਉੱਥੇ ਦਾ ਉੱਥੇ, ਜਾਇਦਾਦਾਂ ਬਹੁਤ ਨੇ, ਕਿਉਂਕਿ ਦਾਨ ਬੜਾ ਦਿੱਤਾ। ਖਾਲਸਾ, ਕੋਟ ਖਾਲਸਾ ਦੇ ਪਿੰਡ ਨੇ ਬਹੁਤ ਜ਼ਮੀਨ ਦਾਨ ਦਿੱਤੀ, ਹੋਰ ਵੀ ਪਿੰਡਾਂ 'ਚੋਂ ਜ਼ਮੀਨ ਦਾਨ, ਪਰ ਜਦੋਂ ਬਣਾਇਆ ਉਦੋਂ ਚੁੱਲ੍ਹਾ ਟੈਕਸ ਲੱਗਾ, 8 ਆਨੇ ਚੁੱਲ੍ਹਾ ਟੈਕਸ ਲੱਗਾ, ਸ਼ਰਮਦਾਨ ਹੋਇਆ। ਵੱਡੇ ਵੱਡੇ ਸਰਦਾਰਾਂ ਨੇ ਖੁੱਲ੍ਹੇ ਮਨ ਨਾਲ ਪੈਸੇ ਦਿੱਤੇ। ਅੱਜ ਉਹਦੇ ਮਾਲਕ ਮਜੀਠੀਆ ਪਰਿਵਾਰ ਬਣਿਆ ਬੈਠਾ ਜੀ। ਤੋ ਸਾਡੀਆਂ ਤੇ ਸਾਰੀਆਂ ਇੰਸਟੀਚਿਊਟ, ਸਾਡੀਆਂ ਜਿੰਨੀਆਂ ਸੰਸਥਾਵਾਂ ਸੀ, ਤਬਾਹ ਹੋ ਗਈਆਂ। ਮੈਂ ਹੁਣ ਤੁਹਾਨੂੰ ਦੱਸਣ ਲੱਗਾ, ਜੇ ਤੁਸੀਂ ਕਿਰਪਾ ਕਰੋਗੇ, ਯਕੀਨ ਕਰੋਗੇ ਸਾਡੇ ਤੇ, ਤੇ ਅਸੀਂ ਪੰਥ ਤੇ ਗ੍ਰੰਥ ਦਾ ਸਿਧਾਂਤ ਅਕਾਲ ਤਖਤ ਤੇ ਇੱਕ ਹਫ਼ਤੇ ਦੇ ਵਿੱਚ ਸੁਤੰਤਰ ਰੂਪ 'ਚ ਲਾਗੂ ਕਰਾਂਗੇ। ਉਹ ਪੰਜ ਸਿੰਘ ਜਿਹੜੇ ਨੇ, ਬਈ ਵਾਹ। ਸਤਿ ਸ੍ਰੀ ਅਕਾਲ। ਇੰਨੀ ਦ੍ਰਿੜਤਾ ਵਾਲਾ ਫੈਸਲਾ ਕਰਾਂਗੇ, ਜਿੰਨਾ ਬੀਬੀ ਜੀ ਨੇ ਜੈਕਾਰਾ ਦ੍ਰਿੜਤਾ ਨਾਲ ਛੱਡਿਆ ਨਾ। ਇਸ ਫੈਸਲੇ 'ਚ ਜਿਹੜੇ ਪੰਜ ਸਿੰਘ ਅਸੀਂ ਚੁਣਾਂਗੇ, ਉਹ ਤੁਹਾਡਾ ਜਨਰਲ ਹਾਊਸ, ਜਿਹੜੇ ਤੁਸੀਂ ਗੁਰਮੁਖ ਪਿਆਰੇ ਇੱਥੋਂ ਚੁਣ ਕੇ ਭੇਜੋਗੇ ਆਪਣੇ ਇਲਾਕੇ ਚੋਂ, ਉਹਨਾਂ ਦੇ ਜਨਰਲ ਹਾਊਸ ਦੇ ਵਿੱਚ ਵਿਚਾਰ ਕੇ ਸਾਰੀਆਂ ਸੰਪਰਦਾਵਾਂ ਦੇ ਨਾਲ, ਸਾਰੇ ਸਿੰਘ ਸਭਾਵਾਂ ਦੇ ਪ੍ਰਧਾਨਾਂ ਨਾਲ, ਆਲ ਓਵਰ ਵਰਲਡ ਦੇ ਸਿੱਖਾਂ ਨਾਲ ਵਿਚਾਰ ਕੇ ਉਹ ਪੰਜ ਸਿੱਖ ਜਿਹੜੇ ਸਿਦਕ ਵਾਲੇ ਹੋਣ, ਜਿਹੜੇ ਤਨਖਾਹ ਨਾ ਮੰਗਣ, ਜਿਹੜੇ ਸਹੂਲਤਾਂ ਨਾ ਮੰਗਣ, ਜਿਹੜੇ ਕਿਤੇ ਲੋੜ ਪੈਣ ਤੇ ਗੁਰੂ ਲਈ ਸੀਸ ਵੀ ਹਾਜ਼ਰ ਕਰਨ, ਇਹੋ ਜਿਹੇ ਲਿਆਵਾਂਗੇ। ਜਿਹੜੇ ਪੰਜ ਪਿਆਰੇ ਤਨਖਾਹ ਲੈਣ ਲੱਗ ਪਏ, ਉਹ ਗੁਰੂ ਦਾ ਸਰੀਰ ਨੌਕਰ ਬਣਾਵਾਂਗੇ ਆਪਾਂ, ਜਿਸ ਤਰ੍ਹਾਂ ਅੱਜ ਇਹ ਬਣਾਈ ਬੈਠਾ। ਪੰਜ ਸਿੰਘ ਜਿਹੜੇ ਨੇ ਤੇ ਸੀਸ ਤਲੀ ਤੇ ਰੱਖ ਕੇ ਗੁਰੂ ਸਾਹਿਬ ਕੋਲ ਗਏ ਸੀ। ਜਿਹ ਬਿਧ ਪੌਲ ਗੁਰ ਦਈ, ਤਿਹ ਬਿਧ ਤਿਨ ਸਿਉ ਲੀਨ, ਆਪ ਤਿਨ ਕਾ ਚੇਲਾ ਭਇਆ, ਇਉ ਸਤਿਗੁਰੂ ਕੀਨ। ਗੁਰੂ ਸਾਹਿਬ ਜੀ ਨੇ ਜਿਹ ਵਿਧੀ ਨਾਲ ਆਪ ਪੌਲ ਦਿੱਤੀ ਪੰਜਾਂ ਸਿੱਖਾਂ ਨੂੰ, ਉਸੇ ਵਿਧੀ ਨਾਲ ਆਪ ਲਈ ਤੇ ਆਪੇ ਗੁਰ ਚੇਲਾ ਕਹਾਏ। ਉਹ ਗੁਰੂ ਸਾਹਿਬ ਜਿਹੜੇ ਪੰਜਾਂ ਦੇ ਚੇਲਾ ਬਣੇ, ਉਹ ਪੰਜ ਅੱਜ ਬਾਦਲ ਪਰਿਵਾਰ ਦੇ ਚੇਲਾ ਬਣੇ ਫਿਰਦੇ ਨੇ। ਸਾਡੀ ਕੌਮ ਦਾ ਬਣੂ ਕੀ? ਇਹ ਅਸੀਂ ਨਹੀਂ ਹੋਣ ਦਿਆਂਗੇ। ਜਿਹੜੇ ਪੰਜ ਸਿੰਘ ਹੋਣਗੇ, ਉਹ ਗੁਰੂ ਗ੍ਰੰਥ ਸਾਹਿਬ ਜੀ ਦੀ ਤਾਬਿਆ ਪੰਥ ਦੇ ਮਾਲਕ ਹੋਣਗੇ, ਪਾਤਸ਼ਾਹ ਹੋਣਗੇ। ਇਹ ਸਭ ਤੋਂ ਪਹਿਲਾਂ ਫੈਸਲਾ ਕਰਾਂਗੇ। ਇਹ ਜਿਹੜਾ ਹੁਣੇ ਸਟੇਜ ਤੋਂ ਗੱਲ ਹੋਈ ਨਾ, ਮੀਰੀ ਤੇ ਪੀਰੀ, ਮੀਰੀ ਵੀ ਅਕਾਲ ਪੁਰਖ ਦੀ, ਪੀਰੀ ਵੀ ਉਹਦੀ। ਉਹਦਾ ਫਰਕ ਇਹ ਆ ਇੱਕ ਤਾਂ ਬਹਾਦਰ ਸ਼ਾਹ ਨੇ ਕਦੀ ਬੰਦਾ ਸਿੰਘ ਬਹਾਦਰ ਨੂੰ ਚਿੱਠੀ ਲਿਖੀ, ਉਹ ਕਹਿੰਦਾ, "ਅਵਲ ਲਿਓ ਸਲਾਮ ਹਮਾਰੀ, ਤੁਮ ਫਕੀਰ ਹਮ ਮਾਇਆ ਧਾਰੀ, ਔਰ ਹਮ ਤੁਮ ਇੱਕ ਗੁਰ ਕੇ ਦਾਸ, ਯਾਹੀ ਤੇ ਗੁਰ ਭਾਈ ਖਾਸ, ਕਰਾਮਾਤ ਤੁਝ ਮੇਂ ਗੁਰ ਪਾਈ, ਸ਼ਾਹੀ ਉਨ ਮੁਝ ਕੋ ਸੰਪਾਈ।" ਉਹਦੀ ਚਿੱਠੀ ਲਿਖਣ ਦਾ ਤਾਤਪਰ ਇਹ ਸੀ ਕਿ ਤੈਨੂੰ ਬਾਬੇ ਨਾਨਕ ਨੇ ਪਾਤਸ਼ਾਹੀ ਦਿੱਤੀ ਦਸਮ ਪਾਤਸ਼ਾਹ ਦੇ ਥਰੂ, ਮੈਨੂੰ ਬਾਬਰ ਦੇ ਥਰੂ ਦਿੱਤੀ ਤੇ ਸਾਨੂੰ ਇਹ ਦੋਵਾਂ ਨੂੰ ਪਾਤਸ਼ਾਹੀ ਦੇਣ ਵਾਲਾ ਦਸਮ ਪਾਤਸ਼ਾਹ, ਇਸ ਕਰਕੇ ਅਸੀਂ ਗੁਰ ਭਾਈ। ਇਹ ਤਰਲਾ ਲਿਆ ਸੀ ਉਹਨੇ ਇੱਕ ਵਾਰੀ। ਇੱਕ ਵਾਰੀ ਫਰੁੱਖਸ਼ੀਰ ਬਾਦਸ਼ਾਹ ਨੇ ਜਦੋਂ ਬੰਦਾ ਸਿੰਘ ਬਹਾਦਰ ਨੂੰ ਕਾਬੂ ਕਰਨਾ ਸੀ, ਉਦੋਂ ਪੰਥ ਖਾਲਸੇ ਨੂੰ ਚਿੱਠੀ ਲਿਖੀ ਸੀ। ਉਦੋਂ ਵੀ ਉਹਨੇ ਦਸਮ ਪਾਤਸ਼ਾਹ ਦੇ ਲਿਖਤਾਂ ਦੇ ਵਿੱਚੋਂ ਇੱਕ ਲਿਖਤ ਲੈ ਕੇ ਉਹਨੇ ਲਿਖਿਆ ਸੀ ਕਿ ਬਾਬੇ ਅਰ ਬਾਬਰ ਕੇ ਦੋਊ ਆਪ ਕਰੇ ਪਰਮੇਸ਼ਰ ਸੋਊ। ਉਹ ਕਹਿੰਦਾ ਬਾਬਰ ਕੇ ਤੇ ਬਾਬੇ ਕੇ ਪਰਮੇਸ਼ਰ ਨੇ ਆਪ ਕੀਤੇ ਆ। ਹੁਣ ਜਿਹੜੇ ਬਾਬੇ ਕੇ ਸੀ, ਉਹ ਸੀ ਸੱਚੀ ਪਾਤਸ਼ਾਹੀ। ਆਪਾਂ ਦੁੱਖ ਦੀ ਗੱਲ ਕਰਦੇ ਆਂ, ਪਿੱਛੇ ਸੁੱਖ ਆਉਂਦਾ। ਭੁੱਖ ਦੀ ਗੱਲ ਕਰਦੇ ਆਂ, ਪਿੱਛੇ ਰਜੇਵਾਂ ਆਉਂਦਾ। ਦਿਨ ਦੀ ਰਾਤ ਕਰਦੇ ਆਂ ਗੱਲ ਤੇ ਰਾਤ ਆਉਂਦੀ ਆ। ਇਹ ਦਵੰਦ ਕਥਨ ਨੇ। ਜਿੱਥੇ ਅਸੀਂ ਸੱਚ ਦੀ, ਸੱਚੀ ਪਾਤਸ਼ਾਹੀ ਦੀ ਗੱਲ ਕਰਦੇ ਆਂ, ਉਹਦੇ ਨਾਲ ਝੂਠੀ ਪਾਤਸ਼ਾਹੀ ਵੀ ਜੁੜੀ ਹੈ। ਇਹ ਸੱਚੀ ਪਾਤਸ਼ਾਹੀ ਗੁਰੂ ਨਾਨਕ ਦੀ। ਗੁਰੂ ਨਾਨਕ ਸਾਹਿਬ ਨੇ ਅਕਾਲ ਪੁਰਖ ਨੂੰ ਸੱਚਾ ਪਾਤਸ਼ਾਹ ਕਿਹਾ ਸੀ। ਇਹ ਦੁਨੀਆ ਦੇ ਰਾਜਿਆਂ ਨੂੰ ਝੂਠੇ ਪਾਤਸ਼ਾਹ ਕਿਹਾ ਸੀ। ਇਹ ਭੂਪਤ ਰਾਜੇ ਦਿਵਸ ਚਾਰ ਕੇ ਝੂਠੇ ਕਰਤ ਦਵਾਜਾ, ਨਾਨਕ ਹੋਰ ਪਾਤਸ਼ਾਹੀਆਂ ਕੂੜੀਆਂ, ਨਾਮ ਰਤੇ ਪਾਤਸ਼ਾਹ। ਅਕਾਲ ਤਖਤ ਦੀ ਪਾਤਸ਼ਾਹੀ, ਸੱਚੀ ਪਾਤਸ਼ਾਹੀ, ਅਕਾਲ ਪੁਰਖ ਦੀ ਪਾਤਸ਼ਾਹੀ ਹੈ। ਇਹ ਪਾਤਸ਼ਾਹੀ ਭੋਗੀ ਗੁਰੂਆਂ ਨੇ। ਇਹ ਪਾਤਸ਼ਾਹੀ ਭੋਗਣ ਵਾਲਿਆਂ ਨੇ ਕੌਮ ਦੇ ਮਸਲੇ ਹੱਲ ਕਰਨ ਲਈ ਸਰੀਰਾਂ ਦੇ ਦਾਨ ਦਿੱਤੇ। ਗੁਰੂ ਅਰਜਨ ਦੇਵ ਜੀ ਮਹਾਰਾਜ ਨੇ, ਗੁਰੂ ਤੇਗ ਬਹਾਦਰ ਸਾਹਿਬ ਜੀ ਨੇ, ਸਾਹਿਬਜ਼ਾਦਿਆਂ ਨੇ, ਬੰਦਾ ਸਿੰਘ ਬਹਾਦਰ ਵਰਗਿਆਂ ਸੂਰਮਿਆਂ ਨੇ, ਉਹਦੇ ਬੱਚਿਆਂ ਨੇ, ਬੀਬੀਆਂ ਨੇ ਪੀਸਣੇ ਪੀਸੇ। ਇਹ ਸੱਚੀ ਪਾਤਸ਼ਾਹੀ ਦੇ ਤਹਿਤ ਜਿਹੜਾ ਸਰੀਰ ਦਾ ਦਾਨ ਦੇ ਦੇਣਾ, ਇਹ ਸਾਡੇ ਗੁਰੂ ਨੇ ਸਿਖਾਇਆ, ਇਹ ਸੱਚੀ ਪਾਤਸ਼ਾਹੀ। ਝੂਠੀ ਪਾਤਸ਼ਾਹੀ ਕੀ ਆ? ਜਿਵੇਂ ਔਰੰਗਜ਼ੇਬ ਨੇ ਭਰਾਵਾਂ ਦਾ ਕਤਲ ਕੀਤਾ ਤੇ ਪਿਓ ਨੂੰ ਕੈਦ ਕੀਤਾ, ਤਖਤ ਤੇ ਬੈਠ ਗਿਆ, ਇਹ ਝੂਠੀ ਪਾਤਸ਼ਾਹੀ। ਜਿਹੜੀ ਲੜਾਈ ਸੀ ਗੁਰੂ ਸਾਹਿਬ ਜੀ ਦੀ, ਭਾਵੇਂ ਜਹਾਂਗੀਰ ਨਾਲ ਹੋਈ, ਭਾਵੇਂ ਔਰੰਗਜ਼ੇਬ ਨਾਲ ਹੋਈ, ਉਹ ਸੱਚੀ ਤੇ ਝੂਠੀ ਪਾਤਸ਼ਾਹੀ ਦੀ ਲੜਾਈ ਸੀ। ਅੱਜ ਅਕਾਲ ਤਖਤ ਤੇ ਝੂਠੀ ਪਾਤਸ਼ਾਹੀ ਬਲਵਾਨ ਹੈ। ਸੱਚੀ ਪਾਤਸ਼ਾਹੀ ਜਿਹੜੀ ਉੱਥੋਂ ਪ੍ਰਗਟ ਹੋਊਗੀ ਤੇ ਝੂਠੀ ਪਾਤਸ਼ਾਹੀ ਨੂੰ ਬਾਹਰ ਕੱਢਾਂਗੇ ਅਸੀਂ। ਅਸੀਂ ਇਸੇ ਕਰਕੇ ਮੈਂ ਅਪੀਲ ਵੀ ਕਰਦਾ ਜਿਹੜੇ ਸਾਡੇ ਪੰਥਕ ਜਥੇਬੰਦੀਆਂ ਦੇ ਸਿੱਖ ਨੇ, ਉਹਨਾਂ ਨੂੰ ਕਿ ਤੁਸੀਂ ਸਟੱਡੀ ਕਰੋ ਆਪਣੇ ਧਰਮ ਦੀ, ਜਾਣਕਾਰੀ ਲਓ। ਜੇ ਤੁਸੀਂ ਕੌਮ ਨੂੰ ਬਚਾਉਣਾ ਤੇ ਧਰਮ ਨੂੰ ਪਹਿਲਾਂ ਬਚਾਓ।
ਜੇ ਸਾਡਾ ਧਰਮ ਬਚਿਆ ਰਹੂਗਾ ਤੇ ਸਾਰਾ ਕੁਝ ਪੈਰਾਂ 'ਚ ਹੋਊਗਾ। ਜੇ ਤੁਸੀਂ ਧਰਮ ਨੂੰ ਬਚਾਓਗੇ ਤੇ ਹਰੇਕ ਸਿੱਖ ਗੁਰੂ ਦਾ ਸਿੱਖ ਹੋਣ ਦੇ ਨਾਤੇ ਸਾਡੇ ਪਿੱਛੇ ਖੜ੍ਹਾ ਹੋਊ, ਸਾਡੀ ਗਿਣਤੀ ਬਹੁਤ ਵੱਡੀ ਹੋਊ। ਵਰਨਾ ਅਸੀਂ ਪਾਰਟੀਆਂ 'ਚ ਵੰਡੇ ਜਾਵਾਂਗੇ ਤੇ ਉਹ ਸਾਡਾ ਕਿਤੇ ਕੋਈ ਮਸਲਾ ਹੱਲ ਨਹੀਂ ਹੋਣਾ। ਜਿਹੜੀ ਇਹ ਗੁਰੂ ਨਾਨਕ ਦੀ ਸੱਚੀ ਪਾਤਸ਼ਾਹੀ ਹੈ, ਇਹਦੇ ਲਈ ਅਸੀਂ ਤੁਹਾਡੇ ਕੋਲ ਹੱਥ ਬੰਨ੍ਹ ਕੇ ਆਏ ਹਾਂ ਕਿ ਸਾਨੂੰ ਇਹ ਤਾਕਤ ਦਿਓ ਆਪਣੀ ਵੋਟ ਦੀ। ਤੇ ਦੇਣ ਲੱਗਿਆ ਇਹ ਨਾ ਦੇਖਿਓ ਤੁਸੀਂ ਅਕਾਲੀ ਹੋ, ਤੁਸੀਂ ਕਾਂਗਰਸੀ ਹੋ, ਤੁਸੀਂ ਆਮ ਆਦਮੀ ਪਾਰਟੀ 'ਚੋਂ, ਤੁਸੀਂ ਕਾਮਰੇਡ ਹੋ, ਤੁਸੀਂ ਬਸਪਾ 'ਚੋਂ। ਦੇਣ ਲੱਗਿਆ ਇਹ ਦੇਖਿਓ ਕਿ ਤੁਹਾਡੇ ਗੁਰੂ ਗੁਰੂ ਗ੍ਰੰਥ ਸਾਹਿਬ ਨੇ। ਤੁਹਾਡਾ ਮਰਨਾ ਪਰਨਾ ਗੁਰੂ ਦੇ ਨਾਲ ਹੈ, ਤੁਹਾਡਾ ਦੁੱਖ ਸੁੱਖ ਗੁਰੂ ਦੇ ਨਾਲ ਹੈ। ਜਦੋਂ ਸਾਡਾ ਦੁੱਖ ਸੁੱਖ ਹੁੰਦਾ, ਅਸੀਂ ਗੁਰੂ ਗ੍ਰੰਥ ਸਾਹਿਬ ਅੱਗੇ ਮੱਥਾ ਟੇਕਦੇ, ਕਿਸੇ ਲੀਡਰ ਅੱਗੇ ਨਹੀਂ। ਆਪਣੀ ਰਾਜਨੀਤੀ ਜਿੱਥੇ ਮਰਜ਼ੀ ਕਰੋ, ਪਰ ਜਿਹੜੀ ਧਰਮ ਦੀ ਵੋਟ ਹੈ ਉਹ ਸਾਨੂੰ ਨਿਊਟਰਲ ਹੋ ਕੇ, ਹਰੇਕ ਸਿੱਖ ਨੂੰ ਆਪਣਾ ਭਰਾ ਜਾਣ ਕੇ, ਇੱਕ ਦੂਸਰੇ ਦੀ ਹੈਲਪ ਕਰਕੇ ਸਾਨੂੰ ਪਾਓ, ਸਾਨੂੰ ਤਾਕਤ ਦਿਓ। ਤੁਹਾਨੂੰ ਅਕਾਲ ਤਖਤ ਦੀ ਤਾਕਤ ਦਿਖਾਵਾਂਗੇ। ਦੁਨੀਆ ਦੁਨੀਆ ਦੇਖੂਗੀ, ਤੁਸੀਂ ਕੀ ਦੇਖੋਗੇ, ਮੈਂ ਕੀ ਦੇਖੂੰਗਾ। ਤੋ ਖਾਲਸਾ ਜੀ, ਇਹ ਜਿਹੜਾ ਸੱਚੀ ਪਾਤਸ਼ਾਹੀ ਤੇ ਝੂਠੀ ਪਾਤਸ਼ਾਹੀ ਦਾ ਮਿਸ਼ਨ, ਇਹਨੂੰ ਭਾਈ ਗੁਰਦਾਸ ਜੀ ਨੇ ਵੀ ਜ਼ਿਕਰ ਕੀਤਾ ਇਹਦਾ। ਉਹ ਫਰਮਾਉਂਦੇ, ਦੁਨੀਆਵਾਂ ਪਾਤਸ਼ਾਹ ਹੋਏ, ਦੇ ਮਰੇ ਪੁੱਤੇ ਪਾਤਸ਼ਾਹੀ। ਦੁਨੀਆ ਦੇ ਪਾਤਸ਼ਾਹ ਜਿਹੜੇ ਨੇ, ਆਪਣੇ ਪੁੱਤ ਨੂੰ ਪਾਤਸ਼ਾਹੀ ਦੇ ਕੇ ਮਰਦੇ ਆ, ਉਹਨਾਂ ਦਾ ਇੰਨਾ ਲਾਲਚ ਹੁੰਦਾ। ਜੇ ਅਕਬਰ ਮਰਿਆ ਸੀ ਤੇ ਜਹਾਂਗੀਰ ਨੂੰ ਦੇ ਕੇ ਮਰਿਆ, ਸ਼ਾਹਜਹਾਨ ਮਰਿਆ ਤੇ ਔਰੰਗਜ਼ੇਬ ਨੂੰ ਦੇ ਕੇ ਮਰਿਆ। ਫਿਰ ਭਾਈ ਗੁਰਦਾਸ ਜੀ ਕਹਿੰਦੇ ਨੇ ਕਿ ਦੋਹੀ ਫੇਰੇ ਆਪਣੀ ਹੁਕਮੀ ਬੰਦੇ ਔਰ ਸਿਪਾਹੀ। ਜਿਹੜਾ ਪੁੱਤ ਆ ਫਿਰ ਆਪਣੇ ਨਾਮ ਦੀ ਦੋਹੀ ਫੇਰਦਾ, ਉਹ ਪਿਓ ਨਾਲੋਂ ਵੱਡਾ ਜਾਫਰ ਬਣ ਕੇ, ਜਾਬਰ ਬਣ ਕੇ ਦੱਸਦਾ। ਦੋਹੀ ਫੇਰੇ ਆਪਣੀ ਹੁਕਮੀ ਬੰਦੇ ਔਰ ਸਿਪਾਹੀ, ਕੁਤਬਾ ਜਾਏ ਪੜ੍ਹਾਏ ਦਾ, ਕਾਜੀ ਮੁੱਲਾ ਕਰੇ ਅਗਾਹੀ। ਕਾਜੀ ਮੁੱਲਾ ਪੈਸੇ ਲੈ ਕੇ ਦਰੂਦ ਪੜ੍ਹਦੇ ਨੇ, ਉਹਦੀ ਸਦਾ ਸਲਾਮਤੀ ਦੀ ਪਾਤਸ਼ਾਹੀ ਲਈ ਉਹ ਦੁਆ ਕਰਦੇ ਨੇ। ਪਰ ਬਾਬਾਣੇ ਘਰ ਰੀਤ ਹੈ, ਗੁਰਮਤਿ ਗਾਡੀ ਰਾਹ ਚਲਾਹੀ। ਭਾਈ ਗੁਰਦਾਸ ਜੀ ਕਹਿੰਦੇ, ਬਾਬਿਆਂ ਦੇ ਘਰ ਦੀ ਰੀਤ, ਬਾਬਾਣੇ ਘਰ ਰੀਤ ਹੈ, ਗੁਰਮਤਿ ਗਾਡੀ ਰਾਹ ਚਲਾਹੀ, ਇੱਕੋ ਦੋਹੀ ਟਕਸਾਲ ਇੱਕ, ਕੁਤਬਾ ਤਖਤ ਸੱਚਾ ਦਰਗਾਹੀ, ਗੁਰਮੁਖ ਸੁਖ ਫਲ ਦਾਤ ਇਲਾਹੀ। ਆਪਾਂ ਇਸ ਗਾਡੀ ਰਾਹ ਨੂੰ ਚੁਣਨਾ। ਅਕਾਲ ਪੁਰਖ ਸੱਚੇ ਵਾਹਿਗੁਰੂ ਕਿਰਪਾ ਕਰੇ, ਤੁਹਾਡਾ ਸਹਿਯੋਗ ਰਿਹਾ ਤੇ ਆਪਾਂ ਮੋਰਚਾ ਫਤਿਹ ਕਰ ਲੈਣਾ। ਇਹ ਸੈਂਟਰ ਸਰਕਾਰ ਸਾਡਾ ਤਮਾਸ਼ਾ ਨਾ ਦੇਖੇ। ਮੈਨੂੰ ਜਿੰਨੀਆਂ ਵੀ ਮੇਰੀਆਂ ਇੰਟਰਵਿਊ ਹੋਈਆਂ ਇਹਨਾਂ ਦਿਨਾਂ ਦੇ ਦਰਮਿਆਨ, ਹਰੇਕ ਟੀਵੀ ਵਾਲੇ ਨੇ ਪੁੱਛਿਆ, ਹਰੇਕ ਟੀਵੀ ਵਾਲੇ ਨੇ ਕਿਹਾ ਜੀ ਸੁਖਬੀਰ ਬਾਦਲ ਤੇ ਇਹ ਕਹਿੰਦਾ ਕਿ ਸੈਂਟਰ ਸਰਕਾਰ ਕਬਜ਼ਾ ਕਰਨਾ ਚਾਹੁੰਦੀ। ਮੈਂ ਕਿਹਾ ਕਬਜ਼ਾ ਤੇ ਉਹਨੇ ਕਰਵਾਤਾ, ਕਬਜ਼ਾ ਕਰਵਾਤਾ ਨੰਦੇੜ ਤੇ, ਕਬਜ਼ਾ ਕਰਵਾਤਾ ਪਟਨਾ ਸਾਹਿਬ ਤੇ, ਕਬਜ਼ਾ ਕਰਵਾਤਾ ਦਿੱਲੀ ਤੇ ਤੇ ਹਰਿਆਣਾ ਕਮੇਟੀਆਂ ਤੇ। ਇਹ ਜਿਹੜਾ ਕਬਜ਼ਾ ਹੈ ਕਮੇਟੀ ਤੇ, ਇਹ ਪ੍ਰਕਾਸ਼ ਸਿੰਘ ਬਾਦਲ ਦਾ ਪੁੱਤ ਦੱਸੇ ਕਿਹਦੀ ਕਿਰਪਾ ਨਾਲ ਕੀਤਾ ਹੋਇਆ ਇਹਨੇ? ਇਹਨੂੰ ਭਾਜਪਾ ਨੇ ਨਹੀਂ ਕਰਵਾਇਆ? ਜੇ ਨਹੀਂ ਕਰਵਾਇਆ ਤੇ ਦੱਸੇ 14-15 ਸਾਲ ਤੋਂ ਕਿਹਦੇ ਕਿਹਦੇ ਹੁਕਮ ਨਾਲ ਕਲਮ ਚਲਾ ਕੇ 15 ਅਰਬ ਰੁਪਈਆ ਦਾ ਨਾਸ ਮਾਰਦਾ ਪਿਆ? ਇਹ ਉਹ ਕਿਹੜਾ ਬੰਦਾ ਹੈ ਜਿਹੜਾ ਇਹਦੀ ਸਹਾਇਤਾ ਕਰ ਰਿਹਾ? ਭਾਜਪਾ ਜਾਣ ਬੁੱਝ ਕੇ ਇਹਨੂੰ 15 ਸਾਲ ਹੋ ਗਏ ਇਸ ਬੰਦੇ ਨੂੰ ਇਲੈਕਸ਼ਨ ਨਹੀਂ ਹੋਣ ਦੇ ਰਹੀ। ਤੇ ਇਹ ਤੁਹਾਡਾ ਪ੍ਰਭਾਵ, ਤੁਹਾਡੀ ਦ੍ਰਿੜਤਾ, ਤੁਹਾਡਾ ਇੱਕ ਫੈਸਲਾ ਜਿਹੜਾ ਮਜਬੂਰ ਕਰੇ। ਸੈਂਟਰ ਸਰਕਾਰ ਨੂੰ ਅਸੀਂ ਅਪੀਲ ਕਰਦੇ ਹਾਂ ਕਿ ਸਿੱਖਾਂ ਦਾ ਅੰਤ ਨਾ ਲਵੇ, ਸਿੱਖਾਂ ਦੇ ਧਾਰਮਿਕ ਜਿਹੜੇ ਅਦਾਰੇ ਨੇ ਉਹਨਾਂ ਦੇ ਵਿੱਚ ਜਿਹੜੀ ਸਾਡੀ ਜਮਹੂਰੀਅਤ ਬਹਾਲ ਹੋਣ ਦੇਵੇ, ਸਿੱਖਾਂ ਦੀ ਆਪਣੀ ਲੀਡਰਸ਼ਿਪ ਪ੍ਰਗਟ ਹੋਣ ਦੇਵੇ, ਤਾਂ ਕਿ ਅਸੀਂ ਆਪਣੀ ਕੌਮ ਨੂੰ, ਆਪਣੇ ਧਰਮ ਨੂੰ, ਆਪਣੇ ਗੁਰੂ ਦੇ ਸਿਧਾਂਤ ਨੂੰ ਬਚਾ ਸਕੀਏ। ਅਕਾਲ ਪੁਰਖ ਸੱਚੇ ਵਾਹਿਗੁਰੂ ਕਿਰਪਾ ਕਰੇ, ਤੁਹਾਡਾ ਇਸੇ ਤਰ੍ਹਾਂ ਸਹਿਯੋਗ ਰਿਹਾ ਤੇ ਮਹਾਰਾਜ ਬਹੁਤ ਕਿਰਪਾ ਕਰਨਗੇ। ਬਹੁਤ ਜਲਦ ਅਸੀਂ ਇਹ ਸਾਰੀਆਂ ਸੰਸਥਾਵਾਂ ਦੇ ਇੰਤਜ਼ਾਮ ਜਿਹੜੇ ਨੇ ਇਹ ਕਰਾਂਗੇ ਤੇ ਚੰਗੇ ਗੁਰਸਿੱਖਾਂ ਦੀ ਹੈਲਪ ਲਵਾਂਗੇ। ਤੁਸੀਂ ਦੇਖੋ, ਡਾਕਟਰ ਇੰਦਰਜੀਤ ਸਿੰਘ ਵਰਗੇ, ਚੇਅਰਮੈਨ ਵਰਗੇ, ਜਿਨ੍ਹਾਂ ਨੇ ਬੈਂਕਾਂ ਚਲਾਈਆਂ, ਤੁਹਾਡੇ ਤੋਂ ਪੈਸੇ ਲੈ ਕੇ ਵਿਆਜ ਦਿੱਤਾ, ਜਿਨ੍ਹਾਂ ਨੂੰ ਪੈਸਾ ਦਿੱਤਾ ਉਹਨਾਂ ਤੋਂ ਵਿਆਜ ਲੈ ਕੇ ਬੈਂਕਾਂ ਚਲਾਈਆਂ ਤੇ 18,000 ਬੱਚਾ, ਸਿੱਖ ਬੱਚਾ, ਸਾਬਤ ਸੂਰਤ ਬੱਚਾ ਬੈਂਕ 'ਚ ਭਰਤੀ ਕੀਤਾ। ਇਹ ਸੀ ਸੇਵਾ। ਇੱਥੇ ਤੇ ਬੋਰੀਆਂ ਦੀਆਂ ਬੋਰੀਆਂ ਆ ਰਹੀਆਂ ਨੇ ਨੋਟਾਂ ਦੀਆਂ, ਪਤਾ ਨਹੀਂ ਕਿੱਥੇ ਚਲ ਜਾਂਦੀਆਂ ਨੇ। ਕਿਸੇ ਗਰੀਬ ਸਿੱਖ ਦਾ ਕਦੀ ਫਾਇਦਾ ਨਹੀਂ ਹੋਇਆ। ਸੋ ਸਾਧ ਸੰਗਤ ਜੀ, ਅਸੀਂ ਤੁਹਾਡੇ ਨਾਲ ਵਚਨਬੱਧ ਹਾਂ। ਮੈਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਣਾ ਕਿ ਤੁਸੀਂ ਸਾਨੂੰ ਤਾਕਤ ਦਿਓ ਬਿਨਾਂ ਕਿਸੇ ਭੇਦਭਾਵ ਦੇ। ਕਿਸੇ ਵੀ ਤੁਸੀਂ ਪਾਰਟੀ 'ਚ ਰਹੋ, ਲੇਕਿਨ ਇਹ ਜਾਣ ਕੇ ਕਿ ਅਸੀਂ ਐਜ ਗੁਰਸਿੱਖ ਗੁਰੂ ਘਰ ਨੂੰ ਬਚਾਉਣਾ ਹੈ, ਗੁਰੂ ਨਾਨਕ ਦੀ ਸੋਚ ਨੂੰ ਬਚਾਉਣਾ ਹੈ, ਦਸਮ ਪਾਤਸ਼ਾਹ ਦੇ ਖਾਲਸਾ ਮਿਸ਼ਨ ਨੂੰ ਬਚਾਉਣਾ ਹੈ। ਇਹ ਸੋਚ ਕੇ ਸਾਨੂੰ ਵੋਟ ਦਿਓ। ਮੈਂ ਤੁਹਾਡੇ ਨਾਲ ਪ੍ਰੋਮਿਸ ਕਰਦਾ ਗੁਰੂ ਸਾਹਿਬ ਜੀ ਦੀ ਹਜ਼ੂਰੀ 'ਚ ਕਿ ਅਸੀਂ ਨਾ ਰਾਜਨੀਤੀ ਕਰਾਂਗੇ, ਨਾ ਕਿਸੇ ਨੂੰ ਕਰਨ ਦਿਆਂਗੇ।